ਸਿੰਘ।
ਹਾਂਜੀ।
ਪ੍ਰੀਤਮ ਸਿੰਘ, ਪ੍ਰੀਤਮ ਸਿੰਘ।
ਹਾਂਜੀ ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਮੇਲੇ ਬਾਰੇ?
ਮੇਲੇ ਵਾਸਤੇ ਸੰਗਤ ਜਿਨ੍ਹਾਂ ਦੀਆਂ ਸ਼ਰਧਾ ਪੂਰੀਆਂ ਹੋਈਆਂ, ਉਹ ਆਪ ਜਾਣਦੀ ਹੈ। ਸੰਤਾਂ ਦਾ ਪਵਿੱਤਰ ਸਥਾਨ ਹੈ। ਪੁਰਾਣਾ ਮੇਲਾ ਬਜ਼ੁਰਗਾਂ ਤੋਂ ਚੱਲਿਆ ਆਉਂਦਾ, ਉਸੇ ਰੋਹ ਰੀਤ ਨੂੰ ਅਸੀਂ ਅਪਣਾ ਰਹੇ ਹਾਂ ਤੇ ਸੰਗਤਾਂ ਸਾਡੇ ਤੋਂ ਵੀ ਵੱਧ ਉਤਸ਼ਾਹ ਰੱਖਦੀਆਂ ਨੇ ਤੇ ਇੱਥੋਂ ਤੱਕ ਵਰਲਡ ਵਿੱਚ ਅਮਰੀਕਾ, ਕੈਨੇਡਾ, ਜੋ ਇਟਲੀ, ਇੰਗਲੈਂਡ ਸ਼ਰਧਾ ਰੱਖਦੇ ਆ। ਮੁੰਡੇ ਜਿਹੜੇ ਇੱਥੋਂ ਗਏ ਆ, ਕਹਿੰਦੇ ਬਾਬਾ ਬਾਬੇ ਦੇ ਮੇਲੇ ਤੇ ਪਹੁੰਚਣਾ, ਹੁਣ ਆਏ ਵੀ ਆ ਤੇ ਆਪੋ ਆਪਣੀ ਕਿਰਤ ਕਮਾਈ ਵਿੱਚੋਂ ਬਾਬਾ ਜੀ ਦੇ ਚੜਾਉਂਦੇ ਆ, ਬਾਬਾ ਜੀ ਨੂੰ ਯਾਦ ਕਰਦੇ। ਬਾਬਾ ਆ ਜੋ ਮਹਿਲ, ਜੋ ਆ ਬਰਾਂਡੇ, ਦੀਵਾਨ ਹਾਲ ਬਣਿਆ, ਬਾਬੇ ਜੀ ਦੀ ਕਮਾਈ ਆ।
ਇੱਥੋਂ ਲੋਕੀ ਝੋਲੀਆਂ ਵੀ ਭਰਦੇ ਆ ਪੁੱਤਾਂ ਦੀਆਂ।
ਦੇਖੋ ਜੀ, ਸਭ ਤੋਂ ਦਾਤ ਵੱਡੀ ਆ ਹਰੇਕ ਜੀਵ ਪੰਛੀ ਵਾਸਤੇ, ਇਨਸਾਨ ਵਾਸਤੇ ਪੁੱਤਰ। ਤੇ ਜਿਸ ਮਾਤਾ ਨੂੰ ਬਾਬਾ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤਿਆਂ ਤੇ ਉਹਦੀ ਕੁੱਖ ਸਫਲੀ ਹੋ ਜਾਏ, ਪੁੱਤਰ ਮਿਲ ਜਾਏ, ਤੇ ਹੋਰ ਉਸ ਨੂੰ ਦੁਨੀਆ ਤੋਂ ਕੀ ਚਾਹੀਦਾ? ਤੇ ਪੁੱਤਰ ਮਿਲਦੇ ਆ, ਦੋਹਤੇ ਮਿਲਦੇ ਆ। ਇੱਕ ਵਾਰ ਦੀ ਗੱਲ ਆ, ਦਸ ਕੁ ਸਾਲ ਹੋ ਗਏ ਨੇ, ਇੱਥੇ ਸਟੇਜ ਤੇ ਮੇਰੇ ਕੋਲ ਕਿਸੇ ਨੇ ਇੱਕ ਰਿੰਗ ਦਿੱਤਾ। ਉਹ ਜਦੋਂ ਰਿੰਗ ਦਿੱਤਾ, ਮੈਂ ਲੌਸ ਕਰ ਦਿੱਤੀ ਤੇ ਉਹ ਬੀਬੀ ਪੰਜਾਂ ਕੁ ਮਿੰਟਾਂ ਬਾਅਦ ਆਣ ਕੇ ਮੈਨੂੰ ਕਹਿੰਦੀ, ਉਹ ਰਿੰਗ ਦਿਖਾ ਲਓ ਜਿਹਦੀ ਲੌਸ ਕੀਤੀ ਆ। ਮੈਂ ਕਿਹਾ, ਬੀਬੀ ਜੀ, ਤੁਸੀਂ ਆਪਣਾ ਦਿਖਾ ਲਓ ਵੀ ਦੇਖ ਕੇ ਮੈਂ ਤੁਹਾਨੂੰ ਦੇ ਦਿੰਦਾ, ਤੁਹਾਡਾ ਰਲਦਾ ਹੋਵੇ ਤਾਂ।
ਹਾਂਜੀ।
ਉਹ ਕਹਿਣ ਲੱਗੀ, ਕਹਿੰਦੀ ਪਿਛਲੇ ਸਾਲ ਮੈਂ ਆਈ, ਓਨੇ ਚਿਰ ਨੂੰ ਜਿਹਨੂੰ ਰਿੰਗ ਫੜਾਇਆ ਸੀ ਸੇਵਾਦਾਰ ਦਰਸ਼ਨ ਸਿੰਘ ਨੂੰ, ਤੇ ਉਹ ਵੀ ਮੈਂ ਸੱਦ ਲਿਆ। ਤੇ ਉਹ ਕਹਿੰਦੀ, ਮੈਂ ਤੈਨੂੰ ਤਾਂ ਰਿੰਗ ਫੜਾਇਆ ਸੀ ਵੀ ਇੱਥੇ ਗੋਲਕ ਚ ਪਾ ਲਓ, ਇੱਥੇ ਜੋ ਆਊਗਾ ਇਹ ਵੇਚ ਕੇ ਸੋਨਾ ਮੇਰੇ ਰਿੰਗ ਦਾ ਜੋ ਚਾਰ ਇੱਟਾਂ ਆਉਂਦੀਆਂ ਸੇਵਾ ਚ ਲਾ ਲਿਓ। ਮੈਂ ਕਿਹਾ, ਬੀਬੀ, ਗੱਲ ਤਾਂ ਅਸਲ ਦੱਸ। ਕਹਿੰਦੀ, ਪਿਛਲੇ ਸਾਲ ਮੈਂ ਆਈ ਸੀ, ਮੇਰਾ ਰਿੰਗ ਗਵਾਚ ਗਿਆ ਇੱਥੇ, ਇਹਨੇ ਲਾਹ ਲਿਆ ਚਾ ਡਿੱਗ ਪਿਆ, ਤੇ ਮੈਂ ਪੋਤੇ ਦੇ ਤੜਾਗੀ ਪਾਉਣ ਆਈ ਸਾਂ। ਤੇ ਫਿਰ ਜਾ ਕੇ ਜਦੋਂ ਮੈਂ ਘਰ ਗਈ ਤੇ ਮੈਂ ਆਪਣਾ ਉਹ ਲਾਹ ਕੇ ਰੱਖ ਛੱਡਿਆ ਤੇ ਮੇਰੇ ਨਿਆਣੇ, ਮੇਰੀਆਂ ਨਹੁੰਆਂ ਕਹਿੰਦੀਆਂ ਬਣਵਾ ਲਾ। ਮੈਂ ਕਿਹਾ, ਨਹੀਂ, ਮੈਂ ਨਹੀਂ ਬਣਾਉਣਾ। ਮੈਂ ਆਪਣੇ ਚਿੱਤ 'ਚ ਸੋਚਿਆ ਵੀ ਮੇਰੀ ਧੀ ਦੇ ਅੱਗੇ ਕੁੜੀਆਂ ਦੋ, ਬਾਬਾ ਪੋਤੇ ਦੇ ਤੜਾਗੀ ਪਾਉਣਾ ਹੈ ਤੇ ਮੇਰੀ ਧੀ ਨੂੰ ਵੀ ਸੌਖੀ ਕਰ, ਉਹਨੂੰ ਦੋਹਤਰਾ ਦੇ। ਹੁਣ ਮੈਂ ਕਹਿੰਦੀ ਆ ਰਿੰਗ ਤਾਂ ਚੜਾਇਆ ਵੀ ਹੁਣ ਮੈਂ ਦੋਹਤਰੇ ਦੇ ਤੜਾਗੀ ਪਾਉਣ ਆਈ ਆ। ਕਿੰਨਾ ਮਨ ਦੀ ਭਾਵਨਾ ਉਹਦੀ, ਤੇ ਆਪ ਉਹ ਬੀਬੀ ਨੇ ਮੇਰੇ ਨਾਲ ਬਚਨ ਕੀਤੇ ਆ। ਹੋਰ ਇਹ ਤੋਂ ਵੱਡੀ ਗੱਲ ਕੀ? ਤੇ ਪੁੱਤਰ ਦਾ ਜਾਂ ਦਾਤਾ ਕੋਈ ਬਾਹਰ ਜਾਣ ਵਾਸਤੇ ਕਹਿੰਦਾ, ਕੋਈ ਕਿਤੇ ਜਾਣ ਵਾਸਤੇ ਕਹਿੰਦਾ, ਤੇ ਇਸੇ ਤਰ੍ਹਾਂ ਬਾਬਾ ਮਨੋਰਥ ਪੂਰੇ ਕਰਦਾ ਤੇ ਸੰਗਤਾਂ ਦੀਆਂ ਆਸਾਂ ਪੂਰੀਆਂ ਹੁੰਦੀਆਂ ਤੇ ਸੰਗਤਾਂ ਚੜ੍ਹ ਚੜਾਵਾ। ਆ ਵੇਖ ਲਓ, ਲੰਗਰਾਂ ਦੀ ਸੇਵਾ, ਛਬੀਲਾਂ ਦੀ ਸੇਵਾ, ਤੇ ਮਾਇਆ ਦੀ ਸੇਵਾ ਮੁੰਡਿਆਂ ਨੇ, ਅੱਗੇ ਮੈਂ ਪੜ੍ਹ ਰਿਹਾ ਸੀ ਸਟੇਜ ਤੇ, ਬੜੇ ਜਿੱਦਾਂ ਜਿੱਦਾਂ ਉਹਨਾਂ ਨੇ ਕੰਮ ਦੇ ਵਿੱਚ ਬਾਬਾ ਜੀ ਨੇ ਮਿਹਰ ਭਰਿਆ ਹੱਥ ਰੱਖਿਆ ਤੇ ਤੰਦਰੁਸਤੀਆਂ ਬਖਸ਼ੀਆਂ ਬਾਬਾ ਜੀ ਨੇ, ਉਹ ਕੰਮ ਕੀਤੇ, ਪੈਸੇ ਕਮਾਏ ਤੇ ਬਾਬਾ ਜੀ ਦੀ ਫੰਡ ਵਿੱਚ ਵੀ ਪਾਉਂਦੇ ਆ ਤੇ ਆਪਦਾ ਵੀ ਘਰ ਦਾ ਸਾਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਤੜਾਗਿਆਂ ਵਾਲਾ, ਪਿੰਡ ਵਡਾਲਾ ਕਲਾਂ, ਜ਼ਿਲ੍ਹਾ ਕਪੂਰਥਲਾ। ਇਹ ਮੇਲਾ ਹਾੜ ਦੀ ਮੱਸਿਆ ਤੋਂ ਦਸਵੀਂ ਵਾਲੇ ਦਿਨ ਮਨਾਇਆ ਜਾਂਦਾ ਹੈ। ਕਈ ਲੋਕਾਂ ਨੂੰ ਇੱਕ ਬੜਾ ਭੁਲੇਖਾ ਪੈ ਜਾਂਦਾ ਹੈ। ਇਹ ਮੇਲਾ ਕਈ ਵਾਰ ਜੂਨ ਵਿੱਚ ਆਉਂਦਾ ਹੈ ਤੇ ਕਈ ਵਾਰ ਜੁਲਾਈ ਵਿੱਚ ਆਉਂਦਾ ਹੈ। ਹਾੜ ਦੀ ਮੱਸਿਆ ਤੋਂ ਦਸਵੀਂ ਵਾਲੇ ਦਿਨ ਮਨਾਇਆ ਜਾਂਦਾ ਹੈ। ਇਹ ਮੇਲਾ ਜਦੋਂ ਮੇਲਾ ਹੁੰਦਾ ਹੈ, ਇਸ ਤੋਂ ਪਹਿਲਾਂ ਲੜੀਵਾਰ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਂਦੇ ਹਨ, ਸੰਗਤਾਂ ਵੱਲੋਂ ਕੀਤੇ ਜਾਂਦੇ ਹਨ। ਮੇਲੇ ਤੋਂ ਪਹਿਲਾਂ ਪੂਰੀਆਂ ਸੰਗਤਾਂ ਵੱਲੋਂ, ਸਾਰੇ ਨਗਰ ਨਿਵਾਸੀਆਂ ਵੱਲੋਂ ਮਿਲ ਕਰਕੇ ਅਖੰਡ ਪਾਠ ਸਾਹਿਬ ਕਿਰਾਏ ਕੀਤੇ ਜਾਂਦੇ ਹਨ। ਜੋ ਕੱਲ੍ਹ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਉਸ ਵਿੱਚ ਵੀ ਕਵੀਸ਼ਰ ਜਥੇ ਆਏ ਹਨ। ਉਹਨਾਂ ਨੇ ਸੰਗਤਾਂ ਨੂੰ ਇਤਿਹਾਸ ਦੇ ਨਾਲ ਜੋੜਿਆ। ਸੋ ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਇੱਥੇ ਆਈ ਹੈ। ਸੰਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ, ਅਰਦਾਸਾਂ ਪੂਰੀਆਂ ਹੁੰਦੀਆਂ ਹਨ। ਸੋ ਬਹੁਤ ਹੀ ਵੱਧ ਚੜ੍ਹ ਕੇ ਬੜਾ ਉਤਸ਼ਾਹ ਹੈ ਸੰਗਤਾਂ ਵਿੱਚ ਸੇਵਾ ਕਰਨ ਦਾ। ਸੋ ਬਹੁਤ ਹੀ ਸੰਗਤਾਂ ਦਾ ਧੰਨਵਾਦ ਹੈ ਜੋ ਇੰਨੀ ਸੰਗਤ ਤਾਦਾਦ ਵਿੱਚ ਆਈ। ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਸੋ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਇਹ ਟੀਵੀ ਚੈਨਲ ਦਾ, ਅਮਾਜ਼ਨ ਯੂ ਐਸ ਏ ਤੋਂ।